ਫਤਿਹ ਗਜਾਉਣ ਤੋਂ ਕਿਹਾ ਮਾਤਾ ਨੇ, ਕਾਕੇ ਤੁਹਾਡੇ ਦਰਸ਼ਨ ਨਹੀਂ ਹੁੰਦੇ। ਇਹਨਾਂ ਨੇ ਕਿਹਾ, ਮਾਤਾ ਸਾਹਿਬ ਜੀ, ਅਸੀਂ ਹੁਣ ਅਕਾਲ ਬਾਣਾ ਪਹਿਰਿਆ ਹੋਇਆ ਹੈ, ਸਾਡਾ ਸਰੀਰ ਦਿਸਣ ਵਾਲਾ ਨਹੀਂ ਹੈ। ਉਸ ਵੇਲੇ ਕਿਹਾ ਮਾਤਾ ਜੀ ਨੇ, ਅਸੀਂ ਵੀ ਚੱਲਣਾ ਚਾਹੁੰਦੇ ਹਾਂ ਸੱਚਖੰਡ ਨੂੰ। ਉਸ ਵੇਲੇ ਦੀਆਂ ਗੱਲਾਂ ਕਈਆਂ ਤੁਰਕਾਂ ਨੇ ਇਤਿਹਾਸਾਂ ਤੋਂ ਲੈ ਕੇ ਲਿਖਿਆ ਕਿ ਮਾਤਾ ਨੇ ਟੋਡਰ ਮੱਲ ਨੂੰ ਕਿਹਾ, ਹੀਰਾ ਦੇ ਦੇ ਸਾਨੂੰ, ਅਸੀਂ ਚੱਟ ਲਈਏ। ਕਈਆਂ ਨੇ ਕਿਹਾ ਮਾਤਾ ਸਾਹਿਬ ਮਹਿਲ ਤੋਂ ਗਿਰ ਕੇ ਸ਼ਹੀਦ ਹੋਏ ਹੈ, ਪਰ ਇਹ ਗੱਲ ਨਹੀਂ ਹੈ। ਮਾਤਾ ਸਾਹਿਬ ਜੀ ਤਾਂ ਯੋਗਾ ਅਭਿਆਸੀ ਸਨ, ਜਿਨ੍ਹਾਂ ਬਾਬਤ ਬਚਿੱਤਰ ਨਾਟਕ 'ਚ Guru_Gobind_Singh ਸਾਹਿਬ ਲਿਖਿਆ ਹੈ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਜਿੱਥੇ ਗੁਰੂ ਮਹਾਰਾਜ ਸਾਹਿਬ ਛੱਬੀ ਸਾਲ ਭੋਰੇ 'ਚ ਬਾਬੇ ਬਕਾਲੇ ਤਪ ਕਰਦੇ ਰਹੇ ਹੈ, ਉੱਥੇ ਮਾਤਾ ਵੀ ਯੋਗ ਯੋਗ ਦੇ ਨਾਲ ਪਰਮੇਸ਼ਰ ਜੁੜ ਕੇ Simran ਕਰਦੇ ਰਹਿੰਦੇ ਸਨ। ਇਉਂ ਮਾਤਾ ਸਾਹਿਬ ਜੀ ਨੂੰ ਉਸ ਵਕਤ ਜਲ ਮੰਗਵਾ ਕੇ ਇਸ਼ਨਾਨ ਕਰਕੇ ਸ੍ਰੀ ਜਪੁ ਸਾਹਿਬ ਦਾ ਪਾਠ ਕੀਤਾ ਹੈ, ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ ਤੇ ਆਪਣੀ ਸੁਤੰਤਰਤਾ ਨਾਲ ਬੈਠਿਆਂ ਨੇ। ਦਸਵੇਂ ਦਵਾਰ ਥਾਈਂ ਜਿਵੇਂ ਯੋਗਾ ਅਭਿਆਸੀ ਪ੍ਰਾਣ ਖਿੱਚ ਲੈਂਦਾ ਕੋਈ, ਦਸਵੇਂ ਦਵਾਰ ਦੇ ਥਾਈਂ ਮਾਤਾ ਜੀ ਨੇ ਪ੍ਰਾਣ ਛੱਡੇ ਹਨ।